ਪਹਿਲਾਂ ਤੇ ਜਿੰਨੀਆਂ ਵੀ ਭੈਣਾਂ ਨੇ, ਸਭ ਨੂੰ ਨਮਸਕਾਰ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਦੇਖੋ ਜੀ, ਅਸੀਂ ਪਿਛਲੇ ਸਾਲ ਵੀ ਕੈਂਪ ਲਾਇਆ, ਐਤਕੀਂ ਵੀ ਕੈਂਪ ਲਾਇਆ। ਹਰ ਸਾਲ ਕੈਂਪ ਲਾਉਂਦੇ ਹਾਂ। ਹਰ ਸਾਲ ਅਰੁਣ ਗੈਸ ਏਜੰਸੀ ਵੱਲੋਂ ਸਾਨੂੰ ਸਹਿਯੋਗ ਮਿਲਦਾ ਹੈਗਾ। ਐਤਕੀਂ ਵੀ ਉਹਨਾਂ ਨੂੰ ਸਹਿਯੋਗ ਕੀਤਾ। ਅਸੀਂ ਸਾਡਾ ਦਫ਼ਤਰ ਬਣ ਰਿਹਾ ਸੀ, ਉਹਨਾਂ ਨੇ ਕਿਹਾ ਐਤਕੀਂ ਪਾਰਕ 'ਚ ਆਪਾਂ ਮਿਲ ਕੇ ਲਾ ਲੈਂਦੇ ਹਾਂ। ਅਸੀਂ ਪਾਰਕ 'ਚ ਮਿਲ ਕੇ ਕੈਂਪ ਦਾ ਆਯੋਜਨ ਕੀਤਾ ਵੀ ਜਿੱਦਾਂ ਕਿ ਲੋਕ, ਗਰੀਬ ਲੋਕ ਜਿਹੜੇ ਕੁਛ ਉੱਦਾਂ ਦੀ ਕੁੜੀਆਂ ਨੇ, ਜਿਹੜੇ 1000 ਰੁਪਏ ਹੱਥ ਜਾਂ 500 ਰੁਪਏ ਹੱਥ ਨਹੀਂ ਦੇ ਸਕਦੀਆਂ ਨੇ, ਉਹ ਇੱਥੇ ਫਰੀ 'ਚ ਆ ਕੇ ਆਪਣੇ ਹੱਥਾਂ 'ਚ ਮਹਿੰਦੀ ਲਵਾ ਰਹੀਆਂ। ਬਹੁਤ ਖੁਸ਼ੀ ਦੀ। ਮੈਂ ਉੱਥੇ ਹੀ ਇਹਨਾਂ ਨੂੰ ਮੁਬਾਰਕਬਾਦ ਵੀ ਕਰਵਾ ਚੌਥ ਦੀ ਦਿੰਦਾ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਰਵਾ ਚੌਥ ਦੀ, ਵੀ ਜਿੱਦਾਂ ਵੀ ਸਾਡੇ ਕੈਂਪ 'ਚ ਜਿੰਨੀਆਂ ਵੀ ਭੈਣਾਂ ਆ ਕੇ ਮਹਿੰਦੀ ਮੁੰਦੀ ਲਗਵਾ ਕੇ ਸਾਨੂੰ ਆਸ਼ੀਰਵਾਦ ਦਿੰਦੀਆਂ, ਮੈਨੂੰ, ਅਰੁਣ ਗੈਸ ਏਜੰਸੀ ਵਾਲਿਆਂ ਨੂੰ, ਸਭ ਨੂੰ ਆਸ਼ੀਰਵਾਦ ਦਿੰਦੀਆਂ ਨੇ ਵੀ ਹਰ ਸਾਲ ਇੱਦਾਂ ਹੀ ਕੈਂਪ ਚੱਲਦਾ ਰਹੇ, ਇੱਦਾਂ ਹੀ ਆਸ਼ੀਰਵਾਦ ਇਹਨਾਂ ਦਾ ਸਾਡੇ 'ਤੇ ਬਣਿਆ ਰਹੇ।
ਅਸੀਂ ਇਹਨਾਂ ਦੀ ਲੰਬੀ ਉਮਰ ਲਈ
ਕਿੱਦਾਂ ਲੱਗ ਰਿਹਾ? ਦੇਖੋ, ਲੇਡੀ ਪਹੁੰਚੀ ਅੱਜ, ਗਰੀਬ ਲੋਕ, ਕਾਫੀ ਲੋਕ, ਇਲਾਕਾ ਤੁਹਾਡਾ ਗਰੀਬ ਕਹਿੰਦੇ ਆਪਾਂ, ਗਰੀਬ ਨਹੀਂ ਕਹਿ ਸਕਦੇ ਆਪਾਂ, ਕਾਫੀ ਇਲਾਕੇ ਦੇ ਲੋਕ ਰਹਿੰਦੇ ਤੁਹਾਡੇ ਏਰੀਆ ਦੇ ਵਿੱਚ, ਜਿਹਨਾਂ ਨੂੰ ਲੋੜ ਸੀ। ਇਹ ਹਰ ਸਾਲ ਲੱਗਣਾ ਚਾਹੀਦਾ ਕੈਂਪ।
ਦੇਖੋ ਜੀ, ਜਿਹੜੀ ਲੋੜਵੰਦ ਲੋਕ ਨੇ, 1000 ਰੁਪਇਆ, 500 ਰੁਪਇਆ ਹੱਥ ਨਹੀਂ, ਇੱਕ ਸਾਡਾ ਲੇਬਰ ਟੁਪਕਰ ਏਰੀਆ ਹੈਗਾ, 1000 500 ਨਹੀਂ ਦੇ ਸਕਦੇ। ਅਸੀਂ ਇੱਥੋਂ ਫਰੀ ਕੈਂਪ ਲਵਾ ਕੇ ਵੀ ਫਰੀ ਆਪਣੇ ਵੀ ਇੱਧਰੋਂ ਹੱਥ ਲਾਓ, ਸਾਰਾ ਮਹਿੰਦੀ ਦਾ ਖਰਚਾ ਜੋ ਵੀ ਸਾਡਾ, ਚਾਹ ਪਾਣੀ ਦਾ ਸਾਰਾ ਖਰਚਾ ਸਾਡਾ, ਵੀ ਇੱਥੇ ਆ ਕੇ ਮਹਿੰਦੀ ਲਵਾਓ। ਵੀ ਮਹਿੰਦੀ ਫਰੀ ਫਰੀ ਉਹ ਨਹੀਂ ਕਹਿ ਰਿਹਾ ਵੀ ਫਰੀ ਲਵਾਉਣੀ ਨੇ, ਵੀ ਮਹਿੰਦੀ ਫਰੀ ਆ। ਅਸੀਂ ਜੋ ਕਿ ਆਪਣੀ ਭੈਣਾਂ ਨੂੰ ਪਿਆਰ ਕਰਦੇ ਹਾਂ, ਆਪਣੇ ਵਾਰਡ ਵਾਲਿਆਂ ਨੂੰ ਅਸੀਂ ਪਿਆਰ ਕਰਦੇ ਹਾਂ, ਉਹਦੇ ਕਰਕੇ ਅਸੀਂ ਉਪਰਾਲਾ ਇਹ ਪਿਛਲੇ ਸਾਲ ਵੀ ਅਸੀਂ ਕੀਤਾ ਸੀ। ਵੀ ਲੋਕ ਕਹਿੰਦੇ ਨੇ ਜਿੱਤਣ ਤੋਂ ਬਾਅਦ ਲੋਕ ਬਹਿ ਜਾਂਦੇ ਨੇ, ਇਸ ਲਈ ਅਸੀਂ ਜਿੱਤਣ ਤੋਂ ਬਾਅਦ ਵੀ ਕੈਂਪ ਦਾ ਆਯੋਜਨ ਕੀਤਾ ਵੀ ਕੱਲ੍ਹ ਨੂੰ ਇਹ ਨਾ ਲੋਕ ਕਹਿ ਸਕਣ ਵੀ ਜਿੱਤ ਕੇ ਗਏ ਪਹਿਲਾਂ, ਜਿੱਤਣ ਤੋਂ ਪਹਿਲਾਂ ਲੋਕ ਬਹੁਤ ਕੁਛ ਕਹਿੰਦੇ ਨੇ ਅਤੇ ਜਿੱਤਣ ਤੋਂ ਬਾਅਦ ਨਹੀਂ ਕਰਦੇ ਨੇ। ਅਸੀਂ ਜਿੱਤਣ ਤੋਂ ਬਾਅਦ ਵੀ ਇਹੀ ਉਪਰਾਲੇ ਜਿਹੜੇ ਅਸੀਂ ਪਹਿਲਾਂ ਕਰਦੇ ਸੀ, ਜਿੱਦਾਂ ਗੈਸ ਦੇ ਫਾਰਮ ਭਰਦੇ ਸੀਗੇ, ਉਜਵਲ ਯੋਜਨਾ ਦੇ ਫਾਰਮ ਭਰੇ ਅਸੀਂ, voter card, Aadhaar card, A to Z। ਮੈਂ ਜੀ ਸੁਣ ਲਓ, ਕੋਈ ਵੀ ਜੋ ਬੰਦਾ ਕਰੇ, ਅਸੀਂ ਕਿਸੇ ਤੋਂ 10 ਰੁਪਏ ਲੈਂਦੇ, A to Z ਸਾਰੇ ਫਰੀ ਕੰਮ ਕਰਦੇ, A to Z ਕੋਈ ਵੀ ਫਾਰਮ ਭਰਦੇ ਸੀ, ਫਰੀ ਭਰਦੇ ਹਾਂ।
यहाँ पर निक्कू भारती और अरुण गैस एजेंसी ने मिलकर मेहंदी का कैंप लगवाया है और यहाँ पे बहुत अच्छा ये काम कर रहे हैं और वार्ड नंबर 30 है ये। और हर जितने हैं, मतलब हर वार्ड में ये चीज़ होना चाहिए और जो कुछ हो रहा है यहाँ पे, सब कुछ फ्री में हो रहा है। काफ़ी औरतें भी आ रही हैं, मतलब बहुत दूर दूर से लोग, हम भी बहुत दूर से आए हैं।
कहाँ से आए आप?
बहुत दूर से आए हैं, प्रताप चौक से आए हैं।
कैसा लग रहा है वार्ड नंबर 3 में जो काम हो रहा है, अच्छा हो रहा है?
बहुत अच्छा है, बहुत अच्छा। इतना अच्छा काम कोई नहीं करता। हम और यहाँ पे जाओ तो कोई मतलब टाइम वेस्ट नहीं, तुरंत काम हो जाता है, काम भी होता है।
ਮੇਰਾ ਨਾਮ ਪ੍ਰੀਤ ਹੈਗਾ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਅੱਜ ਕੈਂਪ ਬਾਰੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਜੋ ਸਾਡੇ ਵਾਰਡ ਨੰਬਰ 30 ਦੇ ਕੌਂਸਲਰ ਸਾਹਿਬ ਜੀ ਵੱਲੋਂ ਔਰ ਅਰੁਣ ਗੈਸ ਵੱਲੋਂ ਜੋ ਕੈਂਪ ਲਗਾਇਆ ਗਿਆ ਵਾ, ਉਹ ਬਹੁਤ ਵਧੀਆ। ਕੋਈ ਲੋਕ ਨਹੀਂ ਭਰ ਪਾਉਂਦੇ ਕਿ ਇੰਨਾ ਪੈਸਾ ਕਿ ਹਾਂ ਚਲੋ ਵੀ ਮਹਿੰਦੀ ਲਗਵਾ ਸਕਣ। ਇੱਥੇ ਫ੍ਰੀ ਚੱਲ ਰਿਹਾ ਵਾ ਅਤੇ ਇਹ ਸਹੀ ਆ ਬਹੁਤ। ਧੰਨਵਾਦ ਜੀ।
ਕਿੱਦਾਂ ਲੱਗ ਰਿਹਾ? ਦੇਖੋ, ਬਾਹਰ ਕਿੰਨੇ ਕਿੰਨੇ ਪੈਸੇ ਲੱਗਦੇ, ਇੱਥੇ ਫ੍ਰੀ ਲਾ ਰਹੇ ਕੈਂਪ, ਕਿੱਦਾਂ ਲੱਗ ਰਿਹਾ?
ਬਾਹਰ 300, 500 ਹੱਥ ਲੱਗ ਰਿਹਾ, ਇੱਥੇ ਫ੍ਰੀ ਆ, ਇੱਥੇ ਕੁਝ ਵੀ ਨਹੀਂ ਦੇਣਾ ਹੈਗਾ। ਬਹੁਤ ਵਧੀਆ ਲੱਗ ਰਿਹਾ।
ਔਰ ਇੱਦਾਂ ਦੇ ਕੈਂਪ ਅੱਗੇ ਤੋਂ ਇਹਨੂੰ ਲਾਉਣੇ ਚਾਹੀਦੇ ਵੀ ਹਰ ਸਾਲ ਲਾਉਣੇ ਚਾਹੀਦੇ ਇੱਦਾਂ ਕੈਂਪ?
ਹਾਂਜੀ, ਲਗਾਉਣੇ ਚਾਹੀਦੇ ਆ।
ਵਿਨੋਦ ਕੁਮਾਰ। ਜਿੰਨੀਆਂ ਵੀ ਮੇਰੀਆਂ ਭੈਣਾਂ ਅਤੇ ਮਾਵਾਂ ਆਈਆਂ ਹਨ, ਉਹਨਾਂ ਨੂੰ ਤਹਿ ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਅਤੇ ਅਸੀਂ ਅਰੁਣ ਗੈਸ ਵੱਲੋਂ ਅਤੇ ਨਿੱਕੂ ਭਾਰਤੀ ਜੀ ਵੱਲੋਂ ਹਰ ਸਾਲ ਮਹਿੰਦੀ ਕੈਂਪ ਲਾਉਂਦੇ ਹਾਂ, ਤਾਂ ਕਿ ਜਿੰਨੀਆਂ ਵੀ ਸਾਡੀਆਂ ਭੈਣਾਂ ਨੂੰ ਦੂਰ ਨਾ ਜਾਣਾ ਪਵੇ, ਇੱਥੋਂ ਹੀ ਉਹਨਾਂ ਦੇ ਸ਼ਗਨਾਂ ਵਾਲਾ ਕੰਮ ਹੋ ਜਾਵੇ। ਇਹ ਨਿੱਕੂ ਭਾਰਤੀ ਸਹਿਯੋਗ ਦੇ ਨਾਲ ਸਾਰਾ ਕਰਦੇ।
ਕਿੱਦਾਂ ਲੱਗ ਰਿਹਾ ਦੇਖੋ?
ਅੱਜ ਸਾਨੂੰ ਇਹ ਬਹੁਤ ਵਧੀਆ ਫੀਲਿੰਗ ਹੁੰਦੀ ਹੈ ਕਿ ਸਾਡੀਆਂ ਭੈਣਾਂ ਨੂੰ ਅਸੀਂ ਤੇ ਦਿਲੋਂ ਬੁਲਾ ਕੇ, ਉਹ ਵੀ ਸਾਡੀ ਇੱਜ਼ਤ ਕਰਦੀਆਂ, ਅਸੀਂ ਵੀ ਉਹਨਾਂ ਦੇ ਨਾਲ ਪੂਰਾ ਸਹਿਯੋਗ ਕਰਦੀਆਂ ਸਾਡੇ।
ਔਰ ਅੱਗੇ ਤੋਂ ਵੀ ਇੱਦਾਂ ਚੱਲਦਾ ਰਹੂਗਾ?
ਅੱਗੇ ਤੋਂ ਵੀ ਜਿੰਨੀ ਦੇਰ ਸਾਡੀ ਜ਼ਿੰਦਗੀ ਹੈ, ਉਨੀ ਦੇਰ ਚੱਲਦਾ ਰਹੇਗਾ।
ਅਸੀਂ ਇੱਧਰ ਅਰੁਣ ਗੈਸ ਵਾਲਿਆਂ ਦੇ
ਕੀ ਕਰਨਾ ਹੈ?
ਮਹਿੰਦੀ ਲਗਵਾਉਣ।
ਕੀ ਫ੍ਰੀ ਮਹਿੰਦੀ ਲਾ ਰਹੇ ਹੋ?
ਮੈਨੂੰ ਸਪੈਸ਼ਲੀ ਬੁਲਾਇਆ ਸੀਗਾ, ਮੇਰੀ ਸਰਕਲਸ ਹੈ, ਫਰੈਂਡ ਸਰਕਲ, ਔਰ ਇਹਨਾਂ ਨੇ ਮੈਨੂੰ ਬੁਲਾਇਆ ਸੀ। ਬਹੁਤ ਅੱਛੀ ਮਹਿੰਦੀ ਲਗਾ ਰਹੇ ਨੇ, ਬਹੁਤ ਅੱਛੀ।
ਹਰ ਸਾਲ ਇਹ ਵਧੀਆ ਕੰਮ ਕਰਦੇ ਆ ਅਰੁਣ ਗੈਸ?
ਹਾਂਜੀ।
ਕੀਤਾ ਇਹਨਾਂ ਨੇ ਮਹਿੰਦੀ ਦਾ ਸਟੋਲ ਲਾਏ ਅੱਜ?
ਇਹਨਾਂ ਦਾ ਸੈਕਿੰਡ ਟਾਈਮ ਹੈ ਸਟਾਲ, ਬਹੁਤ ਵਧੀਆ ਲਗਾਇਆ ਹੈ। ਲੜਕੀਆਂ ਵੀ ਦੇਖੋ ਤੁਸੀਂ ਕਿੰਨਾ ਐਕਸਪਰਟ ਮਹਿੰਦੀ ਹੈ, ਜੋ ਮਾਰਕੀਟ ਦੇ ਵਿੱਚ ਮੇਰੇ ਖਿਆਲ 1100-1100 ਰੁਪਇਆ ਇੱਕ ਹੱਥ ਦਾ ਲੈ ਰਹੇ ਹੈ, ਉਹ ਇਹ ਫ੍ਰੀ ਆਫ ਕੋਸਟ ਲਗਾ ਰਹੀਆਂ, ਇੰਨੀ ਮਿਹਨਤ ਕਰ ਰਹੀਆਂ। ਟੱਚਵੁੱਡ, ਤੁਸੀਂ ਖੁਦ ਦੇਖ ਸਕਦੇ ਹੋ, ਬਹੁਤ ਅੱਛੀ ਲਗਾ ਰਹੀ ਹੈ ਮਹਿੰਦੀ।
ਵਧੀਆ ਲੱਗੀ ਮਹਿੰਦੀ?
ਹਾਂਜੀ।